ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਤੀਜਾ। ਤੀਜਾ ਇਹ ਦੋ ਵਾਰੀ ਉਚਾਰਨ ਕਰਨਾ ਹੈ। ਪਹਿਲਾਂ ਅੰਕਾਂ ਵਿੱਚ ਆ ਗਿਆ, ਉਹਦਾ ਉਚਾਰਨ ਦੱਸਿਆ ਵੀ ਉਹਦਾ ਤ੍ਰੈ ਨਹੀਂ ਕਰਨਾ, ਤੀਆ ਨਹੀਂ ਕਰਨਾ। ਕਈ ਇਹਦਾ ਉਚਾਰਨ ਨਾ ਤ੍ਰੈ ਕਰਾ ਦਿੰਦੇ ਹਨ, ਇਸ ਕਰਕੇ ਇੱਥੇ ਲਿਖ ਕੇ ਦੱਸਿਆ ਹੋਇਆ ਵੀ ਇਸ ਦਾ ਉਚਾਰਨ ਤੀਜਾ ਕਰਨਾ ਹੈ। ਤੀਜਾ ਪੋਲਾ ਵੀ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਏਕੋ ਨਾਮ ਨਿਧਾਨ ਪੰਡਿਤ ਸੁਣ ਸਿੱਖ ਸੱਚ ਸੋਈ। ਏਕੋ ਨਾਮ ਨਿਧਾਨ, ਇੱਥੇ ਠਮਕ ਲਾ ਕੇ ਪੰਡਿਤ ਤੇ ਵਿਸਰਾਮ ਲਾ ਦੇਣਾ। ਸੁਣ ਸਿੱਖ ਸੱਚ ਸੋਈ। ਦੂਜਾ ਭਾਏ ਜੇਤਾ ਪੜ੍ਹੈ, ਪੜਤ ਗੁਣਤ ਸਦਾ ਦੁਖ ਹੋਈ। ਹਰ ਚਰਣੀ ਤੂੰ ਲਾਗ ਰਹੋ, ਗੁਰ ਸ਼ਬਦ ਸੁਝੀ ਹੋਈ। ਹਰ ਰਸ ਰਸਨਾ ਚਾਖ ਤੂੰ, ਤਾਂ ਮਨ ਨਿਰਮਲ ਹੋਈ। ਰਹਾਉ। ਸਤਿਗੁਰ ਮਿਲਿਆ ਮਨ ਸੰਤੋਖੀਐ, ਤਾ ਫਿਰ ਤ੍ਰਿਸ਼ਨਾ ਭੂਖ ਨਾ ਹੋਏ। ਨਾਮ ਨਿਧਾਨ ਪਾਇਆ, ਪਰ ਘਰ ਜਾਏ ਨਾ ਕੋਏ। ਕਥਨੀ ਬਦਨੀ ਜੇ ਕਰੇ, ਮਨ ਮੁਖ ਬੂਝ ਨਾ ਹੋਏ। ਗੁਰਮਤੀ ਘਟ ਚਾਨਣਾ, ਹਰ ਨਾਮ ਪਾਵੈ ਸੋਏ। ਸੁਣ ਸ਼ਾਸਤਰ ਤੂੰ ਨਾ ਬੁੱਝਹੀ, ਤਾ ਫਿਰ ਹੈ ਬਾਰੋ ਬਾਰ। ਬੁੱਝਹੀ ਕਸ ਕੇ ਉਚਾਰਨ ਕਰਨਾ। ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਧਰੇ ਪਿਆਰ। ਸੱਚਾ ਜਗਤ ਡਹਿਕਾਇਆ, ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵੈ ਸੋ ਕਰੇ, ਜਿਉ ਤਿਸ ਕੀ ਰਜਾਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਚੌਥਾ। ਚੌਪਦੀ ਘਰ ਪਹਿਲਾ।
ਚੌਪਦੇ, ਪਦੇ ਥੋੜਾ ਜਿਹਾ ਲਮਕਾ ਕੇ ਬੋਲਣਾ, ਚੌਪਦੇ ਘਰ ਪਹਿਲਾ।
ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਉ ਕਰੋ ਗੁਰ ਪਾਸ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਇੱਥੇ ਹਉ ਪਦ ਆ ਗਿਆ ਹੈ, ਰਹਿਰਾਸ ਸਾਹਿਬ ਦੇ ਵਿੱਚ ਹਉ ਪਦ ਨਹੀਂ ਹੈ, ਇਸ ਕਰਕੇ ਧਿਆਨ ਨਾਲ ਉਚਾਰਨ ਕਰਨਾ। ਹਉ ਬਿਨਉ ਕਰੋ ਗੁਰ ਪਾਸ, ਇਸ ਸ਼ਬਦ ਦੇ ਵਿੱਚ ਕੁਝ ਪਦ ਰਹਿਰਾਸ ਸਾਹਿਬ ਵਾਲੇ ਸ਼ਬਦ ਨਾਲੋਂ ਵੱਖਰੇ ਹਨ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ।
ਸਰਣਾਈ ਨਾਣੇ ਨਾਲ।
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ।
ਮੇਰੇ ਮੀਤ ਗੁਰਦੇਵ ਮੋ ਕੋ RAM ਨਾਮ ਪਰਗਾਸ।
ਮੇਰੇ ਮੀਤ ਗੁਰਦੇਵ, ਇੱਥੇ ਵਿਸਰਾਮ ਹੈ। ਮੋਹ ਕਉ, ਇੱਥੇ ਯਮਕ ਲਾ ਕੇ RAM ਨਾਮ ਪਰਗਾਸ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵੱਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ।
ਹਾਂ, ਸਰਦਾ ਪਦ ਤੇ ਠਮਕ ਲਾ ਦੇਣੀ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ।
ਮਿਲੈ ਪਦ ਤੇ ਠਮਕ ਲਾ ਕੇ ਤ੍ਰਿਪਤਾਸਹਿ ਤੇ ਵਿਸਰਾਮ ਲਾ ਦੇਣਾ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ।
ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ।
ਹਾਂ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪ੍ਰਗਾਸ।
ਹਾਂ, ਧਿਆਨ ਨਾਲ ਉਚਾਰਨ ਕਰਨਾ। ਇੱਥੇ ਜਨ ਨਹੀਂ ਪਦ ਹੈ। ਰਹਿਰਾਸ ਸਾਹਿਬ ਦੇ ਵਿੱਚ ਮੇਲ ਜਨ ਨਾਨਕ ਨਾਮ ਪ੍ਰਗਾਸ ਹੈ, ਇੱਥੇ ਸਿੱਧਾ ਹੀ ਹੈ ਮੇਲ ਨਾਨਕ ਨਾਮ ਪ੍ਰਗਾਸ।
ਗੂਜਰੀ ਮਹੱਲਾ ਚੌਥਾ। ਗੋਵਿੰਦ ਗੋਵਿੰਦ ਪ੍ਰੀਤਮ ਮਨ ਪ੍ਰੀਤਮ, ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜਪ ਗੋਵਿੰਦ ਗੋਵਿੰਦ ਧਿਆਈਐ।
ਜਪ ਨਹੀਂ ਕਹਿ ਦੇਣਾ, ਜਾਪ ਹੀ ਬੋਲਣਾ ਹੈ। ਜੇ ਜਪ ਕਹਿਤਾ ਉਹਦਾ ਅਰਥ ਖਾਣਾ ਬਣ ਜਾਣਾ ਹੈ। ਜਪ।
ਜਪ ਗੋਵਿੰਦ ਗੋਵਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਉਹ ਹੈ।
ਸਭ ਕੋ ਦਾਨ ਦੇ ਪ੍ਰਭ ਉਹ ਹੈ।
ਮੇਰੇ ਭਾਈ ਜਨਾ ਮੋਕੋ ਗੋਵਿੰਦ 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 ਮਨ ਮੋਹੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰੇ ਭਾਈ ਜਨਾ, ਇੱਥੇ ਵਿਸਰਾਮ ਹੈ। ਮੋਹ ਕਉ ਗੋਵਿੰਦ ਗੋਵਿੰਦ, ਇੱਥੇ ਅਰਧ ਵਿਸਰਾਮ ਹੈ। ਮੋਹ ਕਉ ਗੋਵਿੰਦ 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 ਮਨ ਮੋਹ ਹੈ।
ਗੋਵਿੰਦ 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 ਗੁਣ ਗਾਵਾ, ਮਿਲ ਗੁਰ ਸਾਧ ਸੰਗਤ ਜਨ ਸੋਹੈ। ਰਹਾਉ।
ਮੇਲ ਗੁਰ ਸਾਧ ਸੰਗਤ ਜਨ ਸੂਹੈ। ਰਹਾਉ।
ਸੁਖ ਸਾਗਰ ਹਰ ਭਗਤ ਹੈ, ਗੁਰਮਤਿ ਕੌਲਾ ਰਿੱਧ ਸਿੱਧ ਲਾਗੈ ਪਗ ਉਹ ਹੈ।
ਇਹ ਵਿਸਰਾਮ ਬੜਾ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਸੁਖ ਸਾਗਰ ਹਰ ਭਗਤ ਹੈ, ਇੱਥੇ ਠਮਕ ਹੈ। ਗੁਰਮਤ, ਇੱਥੇ ਵਿਸਰਾਮ ਲਾਉਣਾ ਹੈ। ਸੁਖ ਸਾਗਰ ਹਰ ਭਗਤ ਹੈ ਗੁਰਮਤ।
ਕੌਲਾ ਰਿੱਧ ਸਿੱਧ, ਇੱਥੇ ਠਮਕ। ਲਾਗੈ ਪਾਗ ਉਹ ਹੈ, ਪਾਗ ਪੋਲਾ ਬੋਲਣਾ ਹੈ, ਕੌਲਾ ਦਰਮਿਆਨਾ ਜਿਹਾ ਉਚਾਰਨ ਕਰਨਾ।
ਜਨ ਕੋ RAM ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋਹੈ। ਦੁਰਮਤ ਭਾਗਹੀਣ ਮਤ ਫੀਕੇ, ਨਾਮ ਸੁਨਤ ਆਵੈ ਮਨ ਰੋਹੈ।
ਸੁਨਤ, ਸੁਨਤ ਨਹੀਂ ਹੈ।
ਨਾਮ ਸੁਨਤ ਆਵੈ ਮਨ ਰੋਹੈ।
ਸੁਣਤ ਨਾਣੇ ਨਾਲ ਨਹੀਂ, ਨਾਮ ਸੁਨਤ ਆਵੈ ਮਨ ਰੂਹੈ।
ਕਉਆ ਕਾਗ ਕੋ ਅੰਮ੍ਰਿਤ ਰਸ ਪਾਈਐ।
ਅੰਮ੍ਰਿਤ ਰਸ ਪਾਈਐ।
ਤ੍ਰਿਪਤੈ ਵਿਸ਼ਟਾ ਖਾਇ ਮੁਖ ਗੋਹੈ। ਅੰਮ੍ਰਿਤ ਸਰ ਸਤਿਗੁਰ ਸਤਵਾਦੀ।
ਅੰਮ੍ਰਿਤਸਰ ਪਾਠ ਇਕੱਠਾ ਹੀ ਹੈ। ਅੰਮ੍ਰਿਤਸਰ ਸਤਿਗੁਰ ਸਤਵਾਦੀ।
ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵੱਡ ਭਾਗੀ।
ਨਾਨਕ ਧੰਨ ਧੰਨ, ਇੱਥੇ ਠਮਕ, ਵੱਡੇ ਵੱਡ ਭਾਗੀ, ਇੱਥੇ ਵਿਸਰਾਮ ਹੈ।
ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।